ਹਾਂਜੀ, ਸਤਿ ਸ੍ਰੀ ਅਕਾਲ ਜੀ। ਅਸੀਂ ਮੌਜੂਦ ਹਾਂ ਸ਼ੰਭੂ ਬਾਰਡਰ ਤੇ, ਜਿੱਥੇ ਕਿਸਾਨੀ ਸੰਘਰਸ਼ ਚੱਲ ਰਿਹਾ ਬੜੀ ਚੜ੍ਹਦੀ ਕਲਾ 'ਚ ਹੈ। ਉੱਥੇ ਮੌਜੂਦ ਨੇ ਕਿਸਾਨ ਭਗਤਾ ਭਾਈ ਕਾ ਏਰੀਆ, ਪਿੰਡ ਹਾਕਮ ਵਾਲਾ ਜੀ। ਸੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਕਿਵੇਂ ਸੰਘਰਸ਼ ਕਿਵੇਂ ਚੱਲ ਰਿਹਾ, ਕੀ ਸਰਕਾਰਾਂ ਦਾ ਰਵੱਈਆ ਕੀ ਹੈ, ਕੀ ਚਾਹੁੰਦੀਆਂ ਨੇ ਸਰਕਾਰਾਂ, ਉਹਦੇ ਬਾਰੇ ਗੱਲ ਕਰਦੇ ਹਾਂ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜਿਹੜੇ ਸਾਨੂੰ ਇੱਥੇ ਮਿਲਣ ਲਈ ਪਹੁੰਚੇ ਆ, ਸਾਡੀ ਆਵਾਜ਼ ਨੂੰ ਅੱਗੇ ਪਹੁੰਚਾਉਣ ਲਈ ਪਹੁੰਚੇ, ਤੁਹਾਡਾ ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਲਈ।
ਬਾਈ ਜੀ, ਕੀ ਸੋਚਦੇ ਹੋ, ਮਤਲਬ ਸਰਕਾਰਾਂ ਦਾ ਕਿਹੋ ਜਿਹਾ ਰਵੱਈਆ? ਮਤਲਬ ਇਹ ਪਹਿਲਾਂ ਵੀ ਆਪਣਾ ਸੰਘਰਸ਼ ਚੱਲਿਆ, 13 ਮਹੀਨੇ ਚੱਲਿਆ, ਦਿੱਲੀ ਬੈਠੇ ਸੀ, ਹੁਣ ਵੀ ਹੋ ਗਏ ਕਾਫੀ ਦਿਨ ਬੈਠਿਆਂ ਨੂੰ, ਕੀ ਸਰਕਾਰਾਂ ਨੂੰ ਕੋਈ ਫਰਕ ਪੈਂਦਾ ਇਹਦੀ ਚੀਜ਼ ਨਾਲ?
ਵੇਖੋ ਜੀ, ਪਿਛਲੀ ਵਾਰ ਜਦੋਂ ਤਿੰਨ ਕਾਲੇ ਕਾਨੂੰਨ ਰੱਦ ਕਰਵਾਉਣ ਲਈ ਅਸੀਂ ਦਿੱਲੀ ਦੇ ਵਿੱਚ ਗਏ ਹਾਂ, 13 ਮਹੀਨੇ ਦਿੱਲੀ ਦੇ ਵਿੱਚ ਬੈਠੇ ਹਾਂ। ਉਸ ਤੋਂ ਬਾਅਦ ਸਰਕਾਰ ਨੂੰ ਇਹ ਅਸੀਂ ਸਾਫ਼ ਕਰਤੇ ਵੀ ਜਿਹੜੇ ਇਹ ਕਾਨੂੰਨ ਆ, ਇਹ ਲੋਕ ਮਾਰੂ ਨੀਤੀਆਂ ਏ, ਲੋਕਾਂ ਨੂੰ ਜ਼ਮੀਨਾਂ ਤੋਂ ਵਾਂਝੇ ਕਰਨ ਵਾਲੇ। ਪਹਿਲਾਂ ਸਰਕਾਰ ਕਾਨੂੰਨ ਲੈ ਕੇ ਆ ਰਹੀ ਸੀ, ਤਾਂ 13 ਮਹੀਨਿਆਂ ਬਾਅਦ ਸਰਕਾਰ ਨੇ ਜਿਹੜੇ ਕਾਨੂੰਨ ਰੱਦ ਕੀਤੇ ਸੀ। 13 ਮਹੀਨੇ ਅਸੀਂ ਸੜਕਾਂ ਦੇ ਉੱਤੇ ਬਿਤਾਏ ਆ, ਇੱਕ ਤਪੱਸਿਆ ਕੀਤੀ ਆ। ਅਸੀਂ ਤਾਂ ਸੋਚਦੇ ਹਾਂ ਵੀ ਉੱਥੇ ਸਾਡੀ ਤਪੱਸਿਆ ਦੇ ਵਿੱਚ ਕੀ ਕਮੀ ਰਹਿ ਗਈ ਸੀਗੀ ਜਿਹੜਾ ਸਾਨੂੰ ਦੁਬਾਰੇ ਇਹ ਅੰਦੋਲਨ ਫੇਰ ਲੜਨਾ ਪੈ ਰਿਹਾ ਹੈ। ਤੇ ਉਦੋਂ ਸਰਕਾਰ ਦੇ ਨਾਲ ਜਿਹੜਾ ਇਹ ਵਾਅਦਾ ਹੋਇਆ ਸੀਗਾ, ਉਹਨਾਂ ਨੇ ਕਿਹਾ ਸੀਗਾ ਵੀ ਜਿਹੜੀ ਸਾਨੂੰ ਨਹੀਂ ਲੱਗਦਾ ਗਾ ਵੀ ਇਹ ਵੋਟਾਂ ਵਾਟਾਂ ਦੇ ਝਾਂਸੇ ਹੁੰਦੇ, ਸਰਕਾਰ ਆਪਦੇ ਨਹੀਂ ਸਮਝ ਰਹੀ।
ਬਾਈ ਜੀ, ਤੁਹਾਨੂੰ ਕੀ ਉਮੀਦ ਹੈ ਵੀ ਸਰਕਾਰ ਜਿਹੜਾ ਆਪਣਾ ਅੰਦੋਲਨ ਚੱਲ ਰਿਹਾ ਇਹਦਾ ਵੀ ਕੋਈ ਹੱਲ ਨਿਕਲੂਗਾ, ਮੰਨੂਗੀ ਸਰਕਾਰ, ਹੈ ਕੋਈ ਉਮੀਦ ਸਰਕਾਰਾਂ ਤੋਂ?
ਵੇਖੋ ਜੀ, ਜਿਹੜੇ ਮੋਰਚੇ ਹੁੰਦੇ ਆ ਨਾ, ਅੰਦੋਲਨ ਉਮੀਦ ਨਾਲ ਹੀ ਲੜੇ ਜਾਂਦੇ ਹੁੰਦੇ ਆ, ਗੁਰੂ ਮਹਾਰਾਜ ਦੀ ਕਿਰਪਾ ਹੁੰਦੀ ਆ। ਮੋਰਚੇ ਕੋਈ ਇਹ ਪਹਿਲਾ ਨਹੀਂ, ਪਹਿਲਾ ਮੋਰਚਾ ਨਹੀਂ ਹੈਗਾ ਜਾਂ ਵੀ 2020 ਦੇ ਵਿੱਚ ਪਹਿਲਾ ਮੋਰਚਾ ਲੱਗਿਆ ਸੀ ਜਾਂ ਇਹ ਹੁਣ ਲੱਗਿਆ। ਇਹ ਸ਼ੁਰੂ ਤੋਂ ਪਿੱਛੇ ਆਪਾਂ ਗੁਰੂ ਸਾਹਿਬ ਦਾ ਇਤਿਹਾਸ ਵੇਖ ਗਏ, ਉਹਨਾਂ ਨੇ ਜ਼ਬਰ ਦੇ ਖਿਲਾਫ ਜਿੱਥੇ ਕਿਤੇ ਜ਼ਬਰ ਹੁੰਦਾ ਸੀਗਾ ਉੱਥੇ ਕਿੰਨੀਆਂ ਜੰਗਾਂ ਲੜੀਆਂ। ਗੁਰੂ ਸਾਹਿਬ ਨੇ 42 ਸਾਲ ਦੀ ਉਮਰ 'ਚ 14 ਜੰਗਾਂ ਲੜੀਆਂ ਸੀ।
ਜੀ ਜੀ।
ਜੇ ਇੱਕ ਅੱਧੀ ਲੜਾਈ ਦੇ ਨਾਲ, ਦੋ ਚਾਰਾਂ ਲੜਾਈਆਂ ਦੇ ਨਾਲ ਕੋਈ ਇਹ ਜਿਹੜਾ ਸਾਫ਼ ਹੋ ਜਾਂਦਾ, ਲੋਕਾਂ 'ਤੇ ਜ਼ਬਰ ਮੁੱਕ ਜਾਂਦਾ, ਲੋਕਾਂ ਨੂੰ ਸ਼ਾਂਤੀਪੂਰਵਕ ਰਹਿਣ ਦਿੰਦੇ, ਤਾਂ ਫਿਰ ਉਹਨਾਂ ਨੂੰ 14 ਲੜਾਈਆਂ ਲੜਨ ਦੀ ਕੀ ਲੋੜ ਸੀ? ਸੋ ਇਹ ਵੀ ਜਿਹੜੀ ਲੜਾਈ ਆ ਨਾ, 2020 ਦੇ ਵਿੱਚ ਇੱਕ ਜਿਹੜੀ ਕਾਰਪੋਰੇਟ ਦੇ ਖਿਲਾਫ ਅਸੀਂ ਕਵਾਂਗੇ ਇੱਕ ਜੰਗ ਸ਼ੁਰੂ ਹੋ ਗਈ ਸੀਗੀ।
ਜੀ ਜੀ ਜੀ।
ਕਾਰਪੋਰੇਟ ਨੂੰ ਜਿਹੜੀ ਸਰਕਾਰ ਹੈ ਬੀਜੇਪੀ ਦੀ, ਸਿੱਧੇ ਤੌਰ ਤੇ ਕਾਰਪੋਰੇਟ ਨੂੰ ਪੂਰਾ ਦੇਸ਼ ਵੇਚਣਾ ਚਾਹੁੰਦੀ ਹੈ। 2020 ਦੇ ਵਿੱਚ ਉਹਦੇ ਖਿਲਾਫ ਲੋਕਾਂ ਨੇ, ਪੰਜਾਬ ਦੇ ਕਿਸਾਨਾਂ ਨੇ ਬਿਗਲ ਵਜਾਤਾ ਸੀ। ਤਾਂ ਉਹ ਜਿਹੜਾ ਆਹ 2023 ਦਾ ਦੂਜਾ ਅੰਦੋਲਨ ਲੜ ਰਹੇ ਆ। ਅੰਦੋਲਨ ਹਮੇਸ਼ਾ ਹੀ ਉਮੀਦ ਦੇ ਨਾਲ ਤੇ ਚੜ੍ਹਦੀ ਕਲਾ ਨਾਲ ਲੜੇ ਜਾਂਦੇ ਹੁੰਦੇ ਆ, ਗੁਰੂ ਮਹਾਰਾਜ ਫਤਿਹ ਬਖਸ਼ਦੇ ਹੁੰਦੇ ਆ। ਤੇ ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ ਗੀ ਵੀ ਜਿਹੜਾ ਨਿਰਾਸ਼ਤਾ ਕਦੇ ਨਹੀਂ ਆਉਂਦੀ ਹੁੰਦੀ, ਘੋਲਾਂ 'ਚ ਮੋੜ ਬਦਲੇ ਜਾਂਦੇ ਹੁੰਦੇ ਆ। ਬਿਲਕੁਲ ਉਮੀਦ ਆ ਜੀ, ਅੰਦੋਲਨ ਜਿੱਤਾਂਗੇ, ਕਾਨੂੰਨੀ ਗਾਰੰਟੀ ਵੀ ਲਵਾਂਗੇ, ਦੋਸ਼ੀਆਂ ਨੂੰ ਸਜ਼ਾਵਾਂ ਵੀ ਦਵਾਵਾਂਗੇ। ਲੋਕ ਦ੍ਰਿੜਤਾ ਨਾਲ, ਸਿਦਕ ਨਾਲ ਜਿਹੜਾ ਅੰਦੋਲਨ ਲੜ ਰਹੇ ਆ ਸਰਕਾਰ ਦੇ ਖਿਲਾਫ।
ਤੇ ਬਾਈ ਜੀ, ਇੱਕ ਹੋਰ ਮੈਂ ਪੁੱਛਣਾ ਚਾਹਾਂਗਾ ਵੀ ਇੱਕ ਪਾਸੇ ਤਾਂ ਸਰਕਾਰ ਆਪਣੇ ਨਾਲ ਇੰਨਾ ਧੱਕਾ ਕਰ ਰਹੀ ਹੈ, ਪੰਜਾਬ ਨਾਲ ਇੰਨਾ ਧੱਕਾ ਕਰ ਰਹੀ ਹੈ, ਤੇ ਦੂਜਾ ਪੰਜਾਬ 'ਚ ਏਡੇ ਵੱਡੇ ਵੱਡੇ ਫਲਾਈਓਵਰ ਬਣਾਏ ਜਾ ਰਹੇ ਹੈ, ਸੜਕਾਂ ਇੰਨੀਆਂ ਚੌੜੀਆਂ ਕਰੀ ਜਾ ਰਹੀਆਂ, ਇਹਦੇ ਪਿੱਛੇ ਕੀ ਸੋਚ ਲੱਗਦੀ ਹੈ?
ਵੇਖੋ ਜੀ, ਸਰਕਾਰ ਦੀ ਜਿਹੜੀ ਸੋਚ ਆ, ਜੇ ਆਪਾਂ 2020 ਦੇ ਵਿੱਚ ਕਾਲੇ ਕਾਨੂੰਨ ਰੱਦ, ਤਿੰਨ ਕਾਨੂੰਨ ਰੱਦ ਕਰਵਾਤੇ, ਤਾਂ ਸਰਕਾਰ ਜਿਹੜੀ ਆਪਦੇ ਇਰਾਦਿਆਂ ਤੋਂ ਹਜੇ ਪਿੱਛੇ ਨਹੀਂ ਮੁੜੀਗੀ। ਉਹ ਟੇਢੇ ਵਿੰਗੇ ਤਰੀਕੇ ਦੇ ਨਾਲ ਉਹਨਾਂ ਨੂੰ ਠੀਕ ਆ ਮਜਬੂਰਨ ਜਿਹੜਾ ਉਹ ਫੈਸਲੇ ਵਾਪਸ ਲੈ, ਉਹ ਹਲੇ ਵੀ ਕਾਰਪੋਰੇਟ ਦੇ ਹੱਕ 'ਚ ਭੁਗਤਦੀ ਆ। ਪੰਜਾਬ ਦੀਆਂ ਜ਼ਮੀਨਾਂ ਤੇ ਜਿਹੜੀ ਨਿਗਾਹ ਰੱਖ ਰਹੀ ਆ, ਜਿਹੜੇ ਰੋਡ ਨਿਕਲ ਰਹੇ ਆ, ਫਲਾਈਓਵਰ ਬਣ ਰਹੇ ਆ, ਭਾਰਤਮਾਲਾ ਰੋਡ ਬਣ ਰਹੇ ਆ, ਬਿਲਕੁਲ ਆਪਣੀ ਹਜੇ ਉਹਨਾਂ ਦੀ ਵਿਉਂਤਬੰਦੀ ਇਹੀ ਆ ਜਿਹੜੀ ਪੰਜਾਬ ਦੀ ਜ਼ਮੀਨਾਂ ਤੇ ਅੱਖ ਆ ਉਹਨਾਂ ਦੀ ਕਾਰਪੋਰੇਟ ਨੂੰ ਦੇਣ ਦੀ।
ਜੀ।
ਉਹਨਾਂ ਦੀ ਇਹੀ ਸੋਚ ਆ ਵੀ ਹਜੇ ਜਿਹੜਾ ਜ਼ਮੀਨਾਂ ਹੈ ਪੰਜਾਬ ਦੀਆਂ, ਉਹਨਾਂ ਤੇ ਕਾਰਪੋਰੇਟ ਅੰਬਾਨੀਆਂ ਅਡਾਨੀਆਂ ਦਾ ਕਬਜ਼ਾ ਕਰਾਇਆ ਜਾਵੇ।
ਤੇ ਬਾਈ ਜੀ, ਕੀ ਲੱਗਦਾ ਜਿਵੇਂ ਮੁੱਖ ਮੰਤਰੀ ਭਗਵੰਤ ਮਾਨ ਆਪਣੀ ਪੰਜਾਬ ਦਾ ਮੁੱਖ ਮੰਤਰੀ ਹੈ ਤੇ ਆਪਣੀ ਹੱਦ 'ਚ ਆ ਕੇ ਪਹਿਲਾਂ ਅੱਥਰੂ ਗੈਸ ਦੇ ਗੋਲੇ ਸੁੱਟੇ ਗਏ, ਉਹ ਵੀ ਜਿਹੜੇ ਐਕਸਪਾਇਰ ਨੇ ਉਹ ਗੋਲੇ ਸੁੱਟੇ ਗਏ, ਕੀ ਉਹ ਸੱਚਮੁੱਚ ਹੈ ਕਿਸਾਨਾਂ ਦੇ ਨਾਲ ਜਾਂ ਇੱਕ ਢੋਂਗ ਰਚ ਰਿਹਾ ਵੀ ਆ ਇੱਕ ਦਿਖਾਵਾ ਕਰ ਰਿਹਾ?
ਨਹੀਂ ਵੇਖੋ ਜੀ, ਕਹਿਣ ਨੂੰ ਤਾਂ ਹਰ ਟਾਈਮ ਜਿਹੜੇ ਕੋਈ ਮੁੱਖ ਮੰਤਰੀ ਸਿਆਸੀ ਲੋਕ ਹੁੰਦੇ ਆ, ਲੋਕਾਂ ਦੇ ਨਾਲ ਹੀ ਹੁੰਦੇ ਆ। ਤੇ ਜੇ ਭਗਵੰਤ ਮਾਨ ਦੀ ਗੱਲ ਕਰੀਏ ਤਾਂ 5 ਮੀਟਿੰਗਾਂ ਮੇਰੇ ਹਿਸਾਬ ਦੇ ਨਾਲ ਪੰਜਾਬ ਦੇ ਵਿੱਚ ਹੋ ਗਈਆਂ ਸੀਗੀਆਂ ਇਸ ਅੰਦੋਲਨ ਤੋਂ ਪਹਿਲਾਂ। ਸੈਂਟਰ ਸਰਕਾਰ ਦੇ 3 ਮਿਨਿਸਟਰ ਆਉਂਦੇ ਸੀ, ਭਗਵੰਤ ਮਾਨ ਉਹਨਾਂ ਦੇ ਨਾਲ ਬੈਠਦੇ ਹੁੰਦੇ ਸੀਗੇ, ਤੇ ਉਦੋਂ ਵੀ ਕੋਈ ਸਾਨੂੰ ਹੱਲ ਨਹੀਂ ਨਿਕਲਿਆ। ਤੇ ਜਦੋਂ ਆਪਾਂ ਇੱਧਰ ਜਾ ਰਹੇ ਹਾਂ ਸ਼ਾਂਤੀਪੂਰਵਕ, ਤੇ ਉਸ ਤੋਂ ਬਾਅਦ ਤਸ਼ੱਦਦ ਢਾਇਆ ਜਾਂਦਾ ਹੈ। ਭਗਵੰਤ ਮਾਨ ਸਰਕਾਰ ਨੇ ਕੋਈ ਉਹਨਾਂ ਦੇ ਅੱਗੇ ਮੈਨੂੰ ਨਹੀਂ ਲੱਗਦਾ ਵੀ ਕੋਈ ਜਿਹੜਾ ਫੈਸਲਾ ਕਰ ਸਕਦੇ ਆ, ਸੈਂਟਰ ਸਰਕਾਰ ਦੇ ਮੂਹਰੇ ਕੋਡੇ ਹੋਏ ਵੇ।
ਉਹਨਾਂ ਦੀ ਮੰਨਣੀ ਪੈਣੀ ਹੈ, ਹਨਾ ਜੀ?
ਬਿਲਕੁਲ ਜੀ ਬਿਲਕੁਲ। ਇਹ ਅਸੀਂ ਲੜਾਈ ਵੇਖੋ ਪਹਿਲਾਂ ਵੀ ਜਿਹੜੀ ਦਿੱਲੀ ਦੇ ਵਿੱਚ ਅੰਦੋਲਨ ਲੜਿਆ ਨਾ ਜੀ, ਉਹ ਇਹੀ ਸੀਗੀ ਵੀ ਸੂਬੇ ਦੇ ਵੱਧ ਅਧਿਕਾਰਾਂ ਦੀ ਉੱਥੇ ਮੰਗ ਸੀਗੀ। ਸੂਬੇ ਦੇ ਵੱਧ ਅਧਿਕਾਰਾਂ ਦਾ ਇਹੀ ਲੜਾਈ ਹੁੰਦੀ ਹੈ। ਜਿਵੇਂ ਹੁਣ ਆਪਾਂ ਪਿੱਛੇ 13 14 ਤਰੀਕ ਨੂੰ, 21 ਤਰੀਕ ਨੂੰ ਵੇਖਿਆ ਵੀ ਬੀਜੇਪੀ ਦੀ ਸਰਕਾਰ, ਪਹਿਲਾਂ ਤਾਂ ਜਿਹੜਾ ਨਾਕਾ ਜੀ ਇਹ ਪੰਜਾਬ ਦੇ ਅੰਦਰ ਲਾਇਆ ਗਿਆ, ਪੰਜਾਬ ਦੇ ਏਰੀਏ 'ਚ ਲਾਇਆ ਗਿਆ। ਉਸ ਤੋਂ ਬਾਅਦ 1 ਕਿਲੋਮੀਟਰ ਅੰਦਰ ਆ ਕੇ ਪੰਜਾਬ ਦੀ ਹੱਦ ਦੇ ਵਿੱਚ ਉਹ ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਜਾਂਦੇ ਆ। ਪਰ ਸਾਡੀ ਸਰਕਾਰ ਆ ਜਿਹੜੀ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ, ਇਹ ਬਿਆਨਾਂ ਦੇ ਵਿੱਚ ਹੀ ਅਫਸੋਸ ਜ਼ਾਹਰ ਕਰ ਰਹੀ ਆ ਜਾਂ ਬਿਆਨਾਂ ਦੇ ਵਿੱਚ ਹੀ ਕਿਸਾਨਾਂ ਦੇ ਹਮਦਰਦ ਬਣ ਰਹੇ ਆ।
ਤੇ ਬਾਈ ਜੀ, ਜਿਵੇਂ ਪਹਿਲਾਂ ਆਪਣਾ ਅੰਦੋਲਨ ਚੱਲਿਆ ਸੀ ਦਿੱਲੀ, ਉੱਥੇ ਬਹੁਤ ਸਾਰੇ ਹੋਰ ਸਿੰਗਰ ਵੀ ਪਹੁੰਚੇ ਸੀ, ਬਹੁਤ ਸਾਰੇ ਹੋਰ ਮਤਲਬ ਬਹੁਤ ਵੀ ਲੋਕ ਜਿਹੜੇ ਕਿਸਾਨਾਂ ਦੇ ਹੱਕ 'ਚ ਆਏ ਸੀ, ਤੇ ਇਸ ਵਾਰੀ ਇੰਨੇ ਨਾ ਤਾਂ ਸਿੰਗਰ ਪਹੁੰਚੇ ਨੇ ਉੱਥੇ, ਨਾ ਬਹੁਤੇ ਲੋਕ ਹੋਰ ਆ ਰਹੇ ਨੇ। ਕੀ ਗੱਲ ਹੈ ਵੀ ਉਹਨਾਂ ਨੂੰ ਡਰਾਵਾ ਸਰਕਾਰ ਦਾ, ਸਰਕਾਰ ਤੋਂ ਡਰ ਹੈ ਕੋਈ?
ਨਹੀਂ ਵੇਖੋ, ਜਿਹੜੀ ਇੱਥੇ ਪਹੁੰਚਣ ਦੀ ਗੱਲ ਆ, ਇੱਥੇ ਲੋਕ ਸਾਰੇ ਹੀ ਪਹੁੰਚ ਰਹੇ ਆ ਜੀ, ਇਹੋ ਜਿਹੀ ਗੱਲ ਨਹੀਂ ਕੋਈ ਪਹੁੰਚ ਨਹੀਂ ਰਿਹਾ। ਸਿੰਗਰ ਵੀ ਪਹੁੰਚ ਰਹੇ ਆ, ਸਿੰਗਰ ਜਿੰਨਾ ਕੁ ਟਾਈਮ ਹੁੰਦਾ ਆਪਦੀਆਂ ਕਿਸਾਨਾਂ ਦੇ ਹੱਕ 'ਚ ਪੋਸਟ ਵੀ ਪਾ ਰਹੇ ਆ। ਤੇ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਸਿੰਗਰ ਆ ਜਸਵਿੰਦਰ ਬਰਾੜ, ਬਲਕਾਰ ਅਣਖੀਲਾ ਜਾਂ ਹੋਰ ਵੀ ਜਿਹੜੇ ਤੁਸੀਂ ਗੱਲ ਕੀਤੀ ਆ ਵੀ ਜੋ ਕੋਈ ਯੂਟਿਊਬਰ ਹੁੰਦੇ ਆ ਜਾਂ ਕੋਈ ਚਿਹਰੇ ਹੁੰਦੇ ਆ ਪੰਜਾਬ ਦੇ, ਬੁੱਧੀਜੀਵੀ ਕੋਈ ਗਾਇਕ, ਉਹ ਆਪਦਾ ਸਮਾਂ ਕੱਢ ਰਹੇ ਆ, ਪਹੁੰਚ ਰਹੇ ਆ ਜੀ। ਬਾਕੀ ਜਿਹੜੀ ਤੁਸੀਂ ਗੱਲ ਕਰ ਰਹੇ ਆ ਵੀ ਕਈ ਵਾਰੀ ਡਰ ਦੀ ਗੱਲ ਹੁੰਦੀ ਆ, ਵੇਖੋ ਜੇ ਕੋਈ ਵੀ ਪੰਜਾਬ ਕਿਸਾਨਾਂ ਦੀ ਗੱਲ ਕਰਦਾ, ਪੰਜਾਬ ਦੀ ਗੱਲ ਕਰਦਾ, ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਦੇ ਨਾਲ ਆ ਕੇ ਖੜਦਾ ਏ। ਲੜਾਈ ਇਹ ਸਾਰਿਆਂ ਦੀ ਆ, ਇਕੱਲੀਆਂ ਕਿਸਾਨ ਜਥੇਬੰਦੀਆਂ ਦੀ ਨਹੀਂ। ਜੇ ਕੋਈ ਪੰਜਾਬ ਦੇ ਵਿੱਚ ਰਹਿੰਦਾ, ਪੰਜਾਬ ਦੀ ਧਰਤ ਪਾਣੀ ਦੀ ਲੜਾਈ ਆ ਇਹ। ਹਰ ਕੋਈ ਇਹ ਧਰਤੀ 'ਤੇ ਰਹਿੰਦਾ ਏ, ਹਰ ਕੋਈ ਇਹ ਪਾਣੀ ਪੀਂਦਾ ਏ। ਇੱਥੋਂ ਦੀ ਧਰਤੀ ਨੂੰ ਬੰਜਰ ਬਣਾਇਆ ਜਾ ਰਿਹਾ, ਇੱਥੋਂ ਦਾ ਪਾਣੀ ਖਤਮ ਕੀਤਾ ਜਾ ਰਿਹਾ, ਪਾਣੀ ਹਰ ਇੱਕ ਨੇ ਪੀਣਾ ਹੈ। ਅਤੇ ਮੈਨੂੰ ਲੱਗਦਾ ਵੀ ਲੜਨਾ ਹਰੇਕ ਦਾ ਫਰਜ਼ ਆ। ਅਤੇ ਜੇ ਕੋਈ ਡਰ ਡੁਰ ਵਾਲੀ ਗੱਲ ਹੋਵੇ ਤਾਂ ਇਹੋ ਜਿਹੀ ਸਾਨੂੰ ਤਾਂ ਕੋਈ ਲੱਗਦੀ ਨਹੀਂ, ਪਰ ਫਿਰ ਵੀ ਜੇ ਕਿਸੇ ਨੂੰ ਕੋਈ ਸਰਕਾਰ ਦਬਾਉਣਾ ਚਾਹੁੰਦੀ ਹੋਵੇ ਤੇ ਕਿਸਾਨ ਜਥੇਬੰਦੀਆਂ ਪੂਰਾ ਪੰਜਾਬ ਉਹਨਾਂ ਦੇ ਨਾਲ ਖੜ੍ਹਾ ਜੀ, ਇਹੋ ਜਿਹੀ ਕੋਈ ਗੱਲ ਨਹੀਂ। ਜੇ ਕਿਸੇ ਤੋਂ ਕੋਈ ਮਜਬੂਰੀ ਬਸ ਨਹੀਂ ਆਇਆ ਗਿਆ ਹੋਣਾ ਗਾ, ਉਹ ਵੱਖਰੀ ਗੱਲ ਹੈ ਜੀ।
ਬਾਈ ਜੀ, ਜਿਵੇਂ ਨਾ ਪਿਛਲੇ ਅੰਦੋਲਨ 'ਚ ਰਣਜੀਤ ਬਾਵਾ ਹੋ ਗਿਆ, ਕੰਵਰ ਗਰੇਵਾਲ ਹੋ ਗਿਆ, ਜੱਸ ਬਾਜਵਾ, ਇਹ ਮਤਲਬ ਕਿਸਾਨਾਂ ਦੇ ਨਾਲ ਖੜ੍ਹੇ ਸੀ ਅਤੇ ਬਾਅਦ 'ਚ ਜਦੋਂ ਅੰਦੋਲਨ ਖਤਮ ਹੋ ਗਿਆ ਸੀ, ਮਤਲਬ ਘਰੇ ਆ ਗਏ ਸੀ ਸਭ, ਤਾਂ ਇਹਨਾਂ 'ਤੇ ਈਡੀ ਵੱਲੋਂ ਛਾਪੇ ਮਰਵਾਏ ਗਏ, ਇਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਗਿਆ। ਤਾਂ ਇਹ ਉਦੋਂ ਕਿਸਾਨ ਇਹ ਸਿੰਗਰ ਕਹਿੰਦੇ ਨੇ ਵੀ ਸਾਡੇ ਨਾਲ ਕੋਈ ਜਥੇਬੰਦੀ ਨਹੀਂ ਖੜ੍ਹੀ ਹੈ, ਤਾਂ ਕਰਕੇ ਸਾਨੂੰ ਡਰ ਲੱਗਦਾ ਵੀ ਸਾਡਾ ਕਰੀਅਰ ਖਤਮ ਹੋ ਜਾਂਦਾ। ਉਹਦੇ ਬਾਰੇ ਕੀ ਕਹੋਗੇ?
ਵੇਖੋ ਜੀ, ਜਿਹੜਾ ਅਸੀਂ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਲੋਂ ਇਹ ਗੱਲ ਸਾਫ਼ ਕਰਦੇ ਹਾਂ ਵੀ ਜੋ ਵੀ ਪੰਜਾਬ ਦੇ ਲਈ ਲੜਿਆ, ਪੰਜਾਬ ਦੇ ਹੱਕਾਂ ਦੇ ਲਈ ਬੋਲਿਆ, ਅਸੀਂ ਹਰ ਟਾਈਮ ਸਾਡੀ ਜਥੇਬੰਦੀ ਉਹਨਾਂ ਦੇ ਨਾਲ ਖੜ੍ਹੀ ਆ। ਬੇਸ਼ੱਕ ਉਹ 26 ਜਨਵਰੀ ਦੀ ਘਟਨਾ ਹੋਵੇ ਲਾਲ ਕਿਲ੍ਹੇ ਵਾਲੀ, ਉੱਥੇ ਵੀ ਜਥੇਬੰਦੀ ਵੱਲੋਂ ਸਰਦਾਰ ਸਰਜੀਤ ਸਿੰਘ ਜੀ ਫੂਲ ਉਹਨਾਂ ਦੇ ਉਦੋਂ ਸੂਬਾ ਪ੍ਰਧਾਨ ਸੀ, ਅੱਜ ਕੱਲ੍ਹ ਚੇਅਰਮੈਨ, ਉਦੋਂ ਵੀ ਇਹ ਗੱਲ ਸਾਫ਼ ਕਹਿ ਦਿੱਤੀ ਸੀਗੀ ਵੀ ਜਿਹੜੇ ਕੋਈ ਇੱਥੇ ਨੌਜਵਾਨਾਂ ਨੂੰ ਗੱਦਾਰ ਕਹਿ ਰਹੇ ਆ, ਨੌਜਵਾਨਾਂ 'ਤੇ ਟੈਗ ਲਾ ਰਹੇ ਆ, ਅਸੀਂ ਉਹਨਾਂ ਨੌਜਵਾਨਾਂ ਦੇ ਨਾਲ ਆ, ਉਹ ਸਾਡੇ ਨੌਜਵਾਨ। ਕੋਈ ਵੀ ਇਹ ਮੋਰਚੇ ਦੇ ਵਿੱਚ ਆ ਕੇ ਗੱਦਾਰ ਨਹੀਂ ਹੁੰਦਾ ਗਾ, ਮੋਰਚੇ ਨੂੰ ਖਰਾਬ ਨਹੀਂ ਕਰਨਾ ਚਾਹੁੰਦਾ। ਅਤੇ ਬਾਕੀ ਜੇ ਕੋਈ ਕਿਸੇ 'ਤੇ ਕਿਸੇ ਕਿਸਮ ਦੀ ਕਾਰਵਾਈ ਕੀਤੀ ਹੋਵੇ ਅਤੇ ਅਸੀਂ ਹਰ ਟਾਈਮ ਕਿਸੇ ਕੋਈ ਧਿਆਨ ਦੇ ਵਿੱਚ ਨਾ ਆਈ ਹੋਵੇ ਗੱਲ, ਉਹ ਵੱਖਰੀ ਗੱਲ ਆ, ਜਾਂ ਕੋਈ ਹੋਰ ਜਥੇਬੰਦੀ ਨਾਲ ਖੜ੍ਹੀ ਹੋਵੇ, ਉਹਨਾਂ ਬਾਰੇ ਤਾਂ ਆਪਾਂ ਕੁਛ ਕਹਿ ਨਹੀਂ ਸਕਦੇ।
ਠੀਕ ਹੈ ਜੀ। ਬਾਈ ਜੀ, ਜਿਵੇਂ ਪੰਜਾਬ 'ਚ ਇੰਨੀ ਮਹਿੰਗੀਆਂ ਜ਼ਮੀਨਾਂ ਵਿਕ ਰਹੀਆਂ ਨੇ ਅਤੇ ਲੋਕ ਬਾਹਰ ਜਾਣ ਦੇ ਬਹੁਤ ਚਾਹਵਾਨ ਨੇ, ਆਪਣਾ ਪੰਜਾਬ ਛੱਡਣ ਨੂੰ ਕਾਹਲੇ ਪਏ ਨੇ, ਉਹਦੇ ਬਾਰੇ ਕੀ ਸੋਚਦੇ ਵੀ ਇਹ ਸਰਕਾਰ ਇੱਕ ਸਕੀਮ ਤਹਿਤ ਕਰ ਰਹੀ ਹੈ ਜਾਂ ਜਮਾਂ ਹੀ ਪੰਜਾਬ 'ਚ ਇੱਕ ਕਹਿੰਦੋ ਵੀ ਬੇਰੁਜ਼ਗਾਰੀ ਆ ਗਈ?
ਦੇਖੋ ਜੀ, ਜਿਹੜਾ ਪ੍ਰਵਾਸ ਦਾ ਅੱਜ ਕੱਲ੍ਹ ਨਾ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਬਣਿਆ ਪਿਆ, ਜਿਹੜਾ ਪ੍ਰਵਾਸ ਪੰਜਾਬ ਦੇ ਵਿੱਚ ਉਹ ਯੂਥ ਕਰ ਰਿਹਾ ਹੈ। ਜੇ ਆਪਾਂ ਕਹੀਏ ਵੀ ਪ੍ਰਵਾਸ ਪਹਿਲਾਂ ਨਹੀਂ ਹੁੰਦਾ ਸੀਗਾ, ਲੋਕ ਬਾਹਰ ਦੂਜੇ ਦੇਸ਼ਾਂ 'ਚ ਪੜ੍ਹਨ ਲਿਖਣ, ਕੰਮ ਧੰਦਾ ਕਰਨ ਵੈਸੇ ਪਹਿਲਾਂ ਤੋਂ ਹੀ ਜਾਂਦੇ ਆਉਂਦੇ ਰਹੇ ਜੀ। ਪਰ ਜਿਹੜਾ ਅੱਜ ਪ੍ਰਵਾਸ ਹੋ ਰਿਹਾ ਨਾ, ਇਹ ਜ਼ਰੂਰ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਜੀ। ਚਿੰਤਾ ਦਾ ਵਿਸ਼ਾ ਇਸ ਕਰਕੇ ਹੈ ਜੀ ਕਿ ਲੋਕ ਨਿਰਾਸ਼ਤਾ ਦੇ ਵਿੱਚ ਜਾ ਰਹੇ ਆ ਜੀ। ਕਈ ਵਾਰੀ ਲੋਕਾਂ ਦੇ ਮੂੰਹੋਂ ਸੁਣਨ ਨੂੰ ਇਹ ਮਿਲਦਾ ਵੀ ਇੱਥੇ ਕੁਛ ਹੈ ਨਹੀਂ। ਜਿਹੜੀ ਇੱਥੇ ਕੁਛ ਹੈ ਨਹੀਂ ਵਾਲੀ ਗੱਲ ਆ ਨਾ ਜੀ, ਇਹ ਨਿਰਾਸ਼ਤਾ ਹੈ। ਅਤੇ ਇਸ ਗੱਲ ਦੀ ਚਿੰਤਾ ਵੀ ਜਿਹੜੇ ਲੋਕ ਜਾ ਰਹੇ ਆ, ਜਾਣ ਬੁੱਝ ਕੇ ਵਾਲੀ ਜਿਹੜੀ ਗੱਲ ਆ, ਅਤੇ ਲੋਕਾਂ ਦੀ ਜਿਹੜੀ ਮਜਬੂਰੀ ਬਣਾਈ ਗਈ ਵੀ ਇੱਥੋਂ ਸਾਰਾ ਕੁਛ ਹੀ ਤੁਹਾਨੂੰ ਪਤਾ ਹੀ ਪ੍ਰਾਈਵੇਟ ਕੀਤਾ ਗਿਆ, ਸਰਕਾਰੀ ਅਦਾਰਿਆਂ ਦੇ ਵਿੱਚ ਜੋਬ ਖਤਮ ਕੀਤੀ ਗਈ, ਬੇਰੁਜ਼ਗਾਰੀ ਫੈਲਾਈ ਗਈ ਹੈ।
ਤਾਂ
ਤੇ ਮਤਲਬ ਖੇਤੀ ਨੂੰ ਇੱਕ ਘਾਟੇ ਦਾ ਸੌਦਾ ਦਿਖਾਇਆ ਗਿਆ।
ਵੇਖੋ ਜੀ, ਜਿਹੜੀ ਖੇਤੀ ਦੀ ਗੱਲ ਕਰਦੇ ਆ ਨਾ ਜੀ, ਖੇਤੀ ਗੁਰੂ ਨਾਨਕ ਪਾਤਸ਼ਾਹ ਨੇ ਕੀਤੀ ਆ। ਉਹਨਾਂ ਨੇ ਇੱਕ ਵਾਕ ਦਿੱਤਾ ਸੀ ਕਿ ਉੱਤਮ ਖੇਤੀ ਮੱਧਮ ਵਪਾਰ। ਉਹਨਾਂ ਨੇ ਵਪਾਰ ਨੂੰ ਦੂਜੇ ਨੰਬਰ ਤੇ ਰੱਖਿਆ ਸੀਗਾ, ਉੱਤਮ ਖੇਤੀ ਕਿਹਾ ਸੀਗਾ ਉਹਨਾਂ ਨੇ।
ਜੀ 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 ਜੀ
ਪਰ ਖੇਤੀ ਅੱਜ ਵੀ ਉੱਤਮ ਆ ਜੀ। ਕੋਈ ਪੰਜਾਬ ਦੀ ਧਰਤੀ ਫਸਲ ਪੈਦਾ ਕਰਨੋਂ ਨਹੀਂ ਹਟ ਗਈ ਗੀ, ਪੰਜਾਬ ਦੀ ਧਰਤੀ ਬੰਜਰ ਨਹੀਂ ਹੋ ਗਈ ਗੀ।
ਜੀ।
ਚੱਪੇ ਚੱਪੇ ਤੇ ਪੰਜਾਬ ਦੇ ਵਿੱਚ ਬੜੀ ਜ਼ਰਖੇਜ਼ ਜ਼ਮੀਨ ਆ, ਬੜੀ ਫਸਲ ਹੁੰਦੀ ਆ। ਪਰ ਸਵਾਲ ਇਹ ਆ ਵੀ ਅੱਜ ਵੀ ਜਦੋਂ ਇੱਥੇ ਬੈਠੇ ਆ ਤਾਂ ਸਾਨੂੰ ਇਹ ਚਿੰਤਾ ਫਸਲਾਂ ਵੇਚਣ ਦੀ ਚਿੰਤਾ ਕਰਕੇ ਬੈਠੇ। 23 ਫਸਲਾਂ ਤੇ ਮੰਗ ਆਈ। ਪੰਜਾਬ ਦੀ ਧਰਤੀ ਦੇ ਵਿੱਚ ਜਿਹੜੀ ਮਰਜ਼ੀ ਫਸਲ ਬੀਜ ਦਿਓ, ਅਨਾਜ ਭੰਡਾਰ ਉਹਨੇ ਭਰ ਦੇਣੇ ਆ ਜੀ। ਪਰ ਕਿਸਾਨ ਨੂੰ ਚਿੰਤਾ ਰਹਿੰਦੀ ਹੈ ਵੀ ਇਹ ਵਿਕੇ ਨਾ ਵਿਕੇ, ਵਪਾਰੀ ਲੁੱਟ ਕਰਨਗੇ। ਇਹ ਵਪਾਰੀ ਲੁੱਟ ਆ ਜਿਹੜੀ, ਇਹਨੇ ਖੇਤੀ ਨੂੰ ਜਿਹੜਾ ਨਿਰਾਸ਼ਤਾ ਦੇ ਵਿੱਚ ਲੈ ਗਈ ਆ ਤੇ ਆਉਣ ਵਾਲੇ ਟਾਈਮ ਜਿਹੜੀ ਵੱਡੇ ਕਾਰਪੋਰੇਟਾਂ ਨੂੰ ਸਰਕਾਰ ਜ਼ਮੀਨ ਦਿੰਦੀ ਆ, ਤਾਂ ਕਰਕੇ ਇਹ ਅੰਦੋਲਨ ਲੜਨੇ ਪੈਂਦੇ ਆ।
ਬਾਈ ਜੀ, ਜਿਵੇਂ ਹੁਣ ਚੋਣ ਜਾਬਤਾ ਲੱਗਿਆ ਹੋਇਆ ਤੇ ਸੰਘਰਸ਼ ਲੰਬਾ ਚੱਲਣਾ ਹੈ, ਹੁਣ ਗਰਮੀ ਦੇ ਦਿਨ ਆ ਰਹੇ ਆ ਅੱਗੇ ਤੇ ਸੜਕਾਂ 'ਤੇ ਬੈਠਣਾ ਬਹੁਤ ਔਖਾ ਹੈ। ਕੀ ਲੱਗਦਾ ਹੈ ਵੀ ਕਿਸਾਨ ਟਿਕਣਗੇ ਉਰੇ, ਪੱਕੇ ਘਰ ਬਣਾਏ ਜਾਣਗੇ, ਮਤਲਬ ਰਹਿਣ ਦਾ ਇੱਕ ਪੱਕਾ ਟਿਕਾਣਾ ਬਣਾਇਆ ਜਾਊਗਾ?
ਬਿਲਕੁਲ ਜੀ ਬਿਲਕੁਲ। ਦੇਖੋ, ਜਿਹੜਾ ਚੋਣਾਂ ਤਾਂ ਹੁੰਦੀਆਂ ਹੀ ਆਉਂਦੀਆਂ ਰਹਿੰਦੀਆਂ ਜੀ। ਜੇ ਤਾਂ ਚੋਣਾਂ ਦੇ ਵਿੱਚੋਂ ਕੋਈ ਪਹਿਲਾਂ ਸਾਨੂੰ ਉਮੀਦ ਹੋਵੇ ਵੀ ਕੋਈ ਸਰਕਾਰ ਲੋਕ ਪੱਖੀ ਨਿਕਲੀ ਆ, ਤਾਂ ਅਸੀਂ ਅੱਜ ਵੀ ਵਾਪਸ ਉੱਠ ਜਾਈਏ। ਤੇ ਮੋਰਚੇਬੰਦੀ ਦੀ ਜਿਹੜੀ ਤੁਸੀਂ ਗੱਲ ਆਈ, ਕੰਮ ਦਾ ਸਮਾਂ ਆ ਗਿਆ, ਕੋਈ ਗੱਲ ਨਹੀਂ, ਉਸ ਹਿਸਾਬ ਨਾਲ ਐਡਜਸਟਮੈਂਟ ਹੋਊਗੀ। ਪੱਕੇ ਘਰ ਬਣ ਗਏ ਆ ਜੀ ਤੇ ਅੰਦੋਲਨ ਪੱਕਾ ਹੀ ਲੜਿਆ ਜਾਊ। ਲੰਬੇ ਮੋਰਚੇ ਦੀ ਕੋਈ ਗੱਲ ਨਹੀਂ, ਲੰਬਾ ਹੀ ਲੜਿਆ ਜਾਂਦੇ ਹੁੰਦੇ ਆ ਮੋਰਚੇ। ਪਹਿਲਾਂ ਵੀ 13 ਮਹੀਨੇ ਬੈਠੇ ਰਹੇ ਆ।
ਤੇ ਬਾਈ ਜੀ, ਜਿਵੇਂ ਪੰਜਾਬ 'ਚ ਆਪਣਾ ਦੋ ਮੰਡੀਆਂ ਤਾਂ ਬੰਦ ਹੋ ਗਈਆਂ, ਹੋਰ ਵੀ ਸਰਕਾਰ ਦੇ ਸੋਚ ਹੈ ਵੀ ਮੰਡੀਆਂ ਬੰਦ ਕਰਨ ਬਾਰੇ ਇੱਕ ਲੈਟਰ ਆਇਆ ਸੀ ਵੀ 26 ਮੰਡੀਆਂ ਹੋਰ ਬੰਦ ਹੋਣਗੀਆਂ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਕਿ ਜਿਹੜੀ ਆਪਣੀ ਪੰਜਾਬ ਦੀ ਸਰਕਾਰ ਹੈ ਇਹ ਵੀ ਕਾਰਪੋਰੇਟ ਘਰਾਣੇ ਦੇ ਹੱਕ 'ਚ ਭੁਗਤ ਰਹੀ ਹੈ?
ਬਿਲਕੁਲ ਜੀ ਬਿਲਕੁਲ। ਉਹ ਜਿਹੜਾ ਇਹ ਤੁਸੀਂ ਕਹਿ ਰਹੇ ਆ ਨਾ ਪੰਜਾਬ ਸਰਕਾਰ ਦਾ ਫੈਸਲਾ, ਇਹ ਉਹਨਾਂ ਤਿੰਨ ਕਾਨੂੰਨਾਂ ਦਾ ਹੀ ਇੱਕ ਪਾਰਟ ਸੀਗਾ ਜਿਹੜਾ ਸਰਕਾਰ ਨੇ ਹੁਣ ਮੰਡੀਆਂ ਮਾਰਕੀਟ ਕਮੇਟੀਆਂ ਮਰਜ ਕਰਤੀਆਂ ਸੀਗੀਆਂ, ਖਤਮ ਕਰਤੀਆਂ ਸੀਗੀਆਂ 26 ਤੇ ਸੈਲੋ ਨੂੰ ਕਣਕ ਲਾਤੀ ਸੀਗੀ।
ਜੀ ਜੀ।
ਤੇ ਉਹ ਵੈਸੇ ਇੱਕ ਵਾਰੀ ਸਰਕਾਰ ਨੂੰ ਫੇਰ ਇਹ ਦਬਾਅ ਦੇ ਕਾਰਨ, ਸੰਘਰਸ਼ ਦੇ ਕਾਰਨ, ਵਿਰੋਧ ਦੇ ਕਾਰਨ ਆਪਣੇ ਫੈਸਲਾ ਵਾਪਸ ਲੈਣਾ ਪੈ ਗਿਆ ਸੀ। ਤੁਹਾਨੂੰ ਇਹ ਗੱਲ ਕਲੀਅਰ ਕਰ ਦਿੰਦੇ ਹਾਂ ਜੀ।
ਤੇ ਬਾਈ ਜੀ, ਲਾਸਟ ਕੀ ਕਹਿਣਾ ਚਾਹੋਗੇ ਵੀ ਅੰਦੋਲਨ ਬਾਰੇ ਕੋਈ ਬੇਨਤੀ ਹੋਊਗੀ ਕਿਸਾਨਾਂ ਨੂੰ ਵੀ ਕਿਵੇਂ ਜਿਹੜੇ ਸੰਘਰਸ਼ ਹਾਲੇ ਵੀ ਘਰ ਬੈਠੇ ਨੇ ਉਹਨਾਂ ਨੂੰ ਪਹੁੰਚਣ ਦੀ ਅਪੀਲ ਕੀ ਕਹੋਗੇ?
ਅੰਦੋਲਨ ਚੜ੍ਹਦੀ ਕਲਾ 'ਚ ਹੈ ਜੀ। ਸਾਰੇ ਕਿਸਾਨਾਂ ਨੂੰ ਪਹੁੰਚ ਰਹੇ ਆ, ਸਾਰੇ ਕਿਸਾਨਾਂ ਨੂੰ ਇਹ ਅਪੀਲ ਆ ਵੀ ਇਹ ਅੰਦੋਲਨ MSP ਦੇ ਲਈ ਲੜਿਆ ਜਾ ਰਿਹਾ। ਪੰਜਾਬ ਦੇ ਯੂਪੀ ਦੇ ਵਿੱਚ ਲਖੀਮਪੁਰ ਖੀਰੀ ਦੇ ਵਿੱਚ ਸਾਡੇ ਕਿਸਾਨ ਨਿਹੱਥੇ ਸ਼ਹੀਦ ਕੀਤੇ ਗਏ ਆ ਭਾਜਪਾ ਦੇ ਗੁੰਡਿਆਂ ਵੱਲੋਂ, ਉਹਨਾਂ ਨੂੰ ਸਜ਼ਾਵਾਂ ਦਿਵਾਉਣ ਲਈ ਲੜਿਆ ਜਾ ਰਿਹਾ। ਬੜੀਆਂ ਸਿੱਧੀਆਂ ਜਿਹੀਆਂ ਮੰਗਾਂ ਏ। ਪੰਜਾਬ ਦੀ ਧਰਤ ਪਾਣੀ ਬਚਾਉਣ ਦੀ ਲੜਾਈ ਆ। ਪੰਜਾਬ ਦੇ ਫਸਲਾਂ ਬਚਾਉਣ ਦੀ ਲੜਾਈ ਆ। ਪੰਜਾਬ ਦੇ ਵਿੱਚ ਪਾਣੀ ਮੁੱਕ ਗਿਆ ਹੈ, ਧਰਤੀ ਬੰਜਰ ਬਣਦੀ ਜਾ ਰਹੀ ਆ, ਸਾਡੀ ਫਸਲਾਂ ਤੇ ਕਾਨੂੰਨੀ ਗਰੰਟੀ ਦੀ ਲੜਾਈ ਆ। ਸਾਰਿਆਂ ਨੂੰ ਇਹ ਮੋਰਚੇ 'ਚ ਪਹੁੰਚਣ ਲਈ ਅਸੀਂ ਅਪੀਲ ਕਰਾਂਗੇ ਤੇ ਮੋਰਚਾ ਬਿਲਕੁਲ ਚੜ੍ਹਦੀ ਕਲਾ 'ਚ ਹੈ, ਗੁਰੂ ਮਹਾਰਾਜ ਫਤਿਹ ਬਖਸ਼ ਕਰਨਗੇ।
ਠੀਕ ਹੈ ਜੀ, ਧੰਨਵਾਦ ਜੀ ਬਾਈ ਤੁਹਾਡਾ ਜੀ।